ਬਾਈ ਜੀ, Mana dairy ਫਾਰਮ ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਪਸ਼ੂ ਆਏ ਆ ਟੌਪ ਦੇ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਇੱਕ ਵੀ ਗਰਮੀਆਂ ਦਾ ਨਜ਼ਾਰੇ ਬੰਨ੍ਹਣ ਵਾਲਾ, ਦੁੱਧ ਪੀਣ ਵਾਲੀ ਫਰਿੱਜ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੀ ਹੈਪੀ ਜੀ, ਹੋਰ ਮਾਣਾ ਜੀ ਕਹਿਣ ਦੇ।
ਵਧੀਆ
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਦੱਸੋ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਵੀਰ ਜੀ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ ਬਾਈ ਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਆ।
ਹਾਂਜੀ।
ਤੇ ਐਨ ਟੌਪ ਦੇ।
ਵੀ ਟੌਪ ਦੇ ਆ।
ਮੀਣੀ ਮੈਂਹ ਵੀਰ ਚੰਗੀ ਟੌਪ ਦੀ ਆਪਣੇ ਕੋਲ ਗਈ ਸੱਜਰ।
ਠੀਕ ਹੈ ਜੀ।
ਨਗੀਨੇ ਆਏ।
ਇਹ ਮਹੀਂ ਵੀਰ ਤੇ ਸੂਆ ਦੋ ਲਾਏ ਮਹੀਂ ਨੇ।
ਦੋ ਸੂਏ ਲਾਏ ਹਨਾ?
ਜਿਹੜੀ ਗੱਲ ਮਹੀਂ ਨਾ ਵੀਰ ਹੁਣ 2 ਮਹੀਨੇ ਹੋਏ ਨਾਲ ਬਣੀ ਨੂੰ।
ਬਣੀ ਨੂੰ।
ਪਰ ਅਜੇ ਚੈੱਕ ਨਹੀਂ ਮਹੀਂ ਹੋਈ।
ਚੈੱਕ ਪਾਸ ਨੇ।
ਆਈ ਆਪਣੇ ਖਾਸ ਬੰਦੇ ਕੋਲ।
ਹਾਂਜੀ, ਠੀਕ ਹੈ ਜੀ।
ਐਵੇਂ ਮਹੀਂ ਨਿਕਲੂਗੀ ਜ਼ਰੂਰ, ਪਰ ਚੈੱਕ ਨਹੀਂ ਜੇ ਮਹੀਂ ਅਜੇ।
18 ਕਿਲੋ ਵੀਰ ਜੀ ਸੱਜਰ ਦੁੱਧ ਦਿੰਦੀ ਹੈ, 18।
18 ਕਿਲੋ। ਵੇਖੋ ਜੀ, ਜੇ 18 ਦਿੰਦੀ ਤਾਂ ਲੇਵਾ ਹੁਣ ਦੇ ਲੇਵਾ ਵੇਖੋ, ਸੱਜਰਾਂ ਨੇ ਲੇਵਾ ਲੈ ਛੱਡੀ ਆ।
ਲੇਵਾ ਹੋਣਿਆ।
ਠੀਕ ਹੈ ਬਾਈ ਜੀ।
ਹੁਣ ਮਹੀਂ ਦਾ ਆ ਕੱਟੀ ਹੈ ਮਗਰ, ਤੇ ਹੁਣ ਮਹੀਂ ਕੋਲ 12 ਕਿਲੋ ਦੁੱਧ।
ਠੀਕ ਹੈ ਜੀ, ਵੇਖੋ ਦੁੱਧ ਵਾਲੀਆਂ ਪੈਪਾਂ ਸਪੈਸ਼ਲ ਲੱਗੀਆਂ ਆ, ਕੁਆਲਿਟੀ ਦਾ ਥਣ ਆ, ਨਾੜਾਂ ਹੀ ਨਾੜਾਂ ਆ, ਤੇ ਮਗਰ ਟੌਪ ਦੀ ਕੱਟੀ ਆ।
ਮੈਂ ਨਾ ਵੀ ਵੀਰ ਚਿੱਟੀਆਂ ਅੱਖਾਂ ਦੀ ਮੀਣੀ ਮਹੀਂ ਆ।
ਪੂਰੇ ਟੌਪ ਦੀ ਕੱਟੀ ਮਗਰ ਆ ਗਈ। ਠੀਕ ਹੈ ਜੀ। ਚਿੱਟੀ ਅੱਖ ਦੀ ਜੇ?
ਜਦੋਂ ਕਿਤੇ ਟਾਈਮ ਨਾ ਮਹੀਂ।
ਠੀਕ ਹੈ। ਹਾਂਜੀ।
ਇਹ ਆਪਣਾ ਆਪ ਦੱਸਦੀ ਆ ਕਿ ਮੈਂ ਚੀਜ਼ ਆ।
ਕੋਈ ਖਿਲਾਰੇ ਪਾਉਣ ਤੂਫਾਨ ਆ ਦੇ।
ਤੂਫਾਨ ਹੈ ਪੂਰੀ ਕੇ।
ਦਰਿਆ ਵਗਾਊਗੀ।
ਡੋਗਰ ਦੀਆਂ ਮਈਆਂ ਹੋਣਗੇ।
ਨਹੀਂ।
ਠੀਕ ਹੈ ਜੀ।
ਲਈ ਵੀਰ ਜੀ।
ਲਓ ਜੀ, ਤੋਰੋ ਧਿਆਨ ਨਾਲ ਜੀ।
ਆਈਆਂ ਮਈਆਂ ਦੀ ਨਸਲ ਆ ਇਹ।
ਵੇਖੋ ਜੀ, ਟੌਪ ਕਲਾਸ ਮੀਣੀ।
ਇਹ ਗੱਭਣ ਮਹੀਂ ਵੀਰ ਆਪਣੇ ਕੋਲ ਘੱਲੀ, ਦੋ ਸੂਏ ਮਹੀਂ ਨੇ ਲਾਏ ਤੇ ਫੌਜੀ ਬੰਦੇ ਕੋਲ ਮੈਂਹ ਆਈ ਹੁਣ।
ਠੀਕ ਹੈ ਜੀ।
ਗੱਲ 2 ਮਹੀਨਿਆਂ ਦੀ ਆ।
ਬਾਈ ਫੌਜੀ ਆ, ਫੌਜੀ ਸਾਹਿਬ ਜੀ, ਤੇ ਉਹਨਾਂ ਕੋਲੋਂ ਮੱਝ ਆਈ।
ਟੀਕੇ ਨਾ, ਟੀਕੇ ਦੀ ਬਣੀ ਜੇ ਗਾਂ, ਨੀਲੀ ਦਾ ਟੀਕਾ ਲੱਗਾ ਜੇ।
ਧਿਆਨ, ਧਿਆਨ। ਆਹ ਨੀਲੀ ਦਾ ਲੱਗਾ ਟੀਕਾ।
ਨੀਲੀ ਦਾ ਟੀਕਾ।
ਨੀਲੀ ਸਾਹ ਦਾ ਟੀਕਾ ਲੱਗਾ, ਵਧੀਆ। ਪੂਰੀ ਕੁਆਲਿਟੀ ਪਿੱਠ ਪੁੜੇ ਦੀ, ਆਲ ਦੁਆਲੋ ਨਜ਼ਾਰੇ ਬੰਨ੍ਹਣ ਵਾਲੀ ਆ।
100 ਦੇ ਵਿੱਚੋਂ ਜਿਹੜੀਆਂ ਮਈਆਂ ਏਦਾਂ ਸਾਨੂੰ ਮਗਰੋਂ ਦੱਸ ਕੇ ਘੱਲਦੇ ਨਾ ਵੀ ਇਹ ਬਣੀਆਂ ਵਾ।
ਹਾਂਜੀ।
ਤੇ ਕਈ ਮਈਆਂ ਉਹ ਉਹਨਾਂ ਦੇ ਘਰ ਦੀਆਂ ਨਿਕਲਦੀਆਂ ਆ।
ਠੀਕ ਜੀ।
ਬਿਲਕੁਲ, ਕਿਸੇ ਨੂੰ ਤਾਂ ਹੀ ਦੱਸਣਾ ਨਹੀਂ, ਤੇ ਅਸੀਂ ਤੇ ਉਹ ਭਾਅ ਨਾਲ ਦੇਣੀ ਆ ਖਾਲੀਆਂ ਦੇ ਵਿੱਚ ਹੀ।
ਬਿਲਕੁਲ ਸਹੀ ਗੱਲ ਹੈ।
ਕਿਸੇ ਨੂੰ ਗੱਲ ਤਾਂ ਵੀ ਬਹੁਤੀ ਗਰਮ ਵੰਡ ਜ਼ਿਆਦਾ ਨਾ ਪਾਵੇ, ਗਰਮ ਚੀਜ਼ ਨਾ ਬਹੁਤੀ
ਕੋਈ ਗਰਮ ਚੀਜ਼ ਨਾ ਪਵੇ, ਜਾਂ ਤੱਕ ਚੈੱਕ ਪਾਸ ਨਹੀਂ ਹੁੰਦੀ।
ਲੇਵਾ,
ਸਾਡੀ ਤੇ ਫਿਰ ਵੀ ਉਹਨੇ ਦੀ ਵਿਕ ਜਾਣੀ ਆ।
ਸੱਜਰ ਮੈਂਹ ਨਹੀਂ ਇੰਨਾ ਲੇਵਾ ਹੁੰਦਾ।
ਸਹੀ ਗੱਲ ਬਾਈ।
ਕਿਲੋ ਸੱਜਰ ਨੇ ਦੁੱਧ ਕੱਢਿਆ ਇਹਨੇ।
ਠੀਕ ਹੈ ਬਾਈ ਜੀ।
12 ਕਿਲੋ ਤਿਆਰ ਆ।
ਦੱਸੋ ਬਾਈ, ਹੁਣ ਕੀ ਤੁਸੀਂ ਚਾਹੁੰਦੇ ਜੇ, ਪ੍ਰਾਈਸ ਕੀ ਇਹਦਾ?
ਆਹ ਚੀਜ਼ ਆ ਪੁੱਠਾ ਵੇ।
ਵੇਖੋ ਜੀ, ਢਾਂਚਾ, ਢਾਂਚਾ ਦਿਖਾ ਦਿਓ ਜੀ, ਵੇਖੋ ਜੀ, ਵੇਖੋ, ਵੇਖੋ, ਵੇਖੋ।
ਬੜਾ
ਕਿਆ ਬਾਤ ਆ, ਬਹੁਤ ਸੋਹਣੀ ਮੈਂਹ ਜਿਹਨੂੰ। ਦੱਸੋ ਜੀ।
ਸਿੰਗ ਦੋਵੇਂ ਹਿਲਦੇ ਆ।
ਸਿੰਗ ਦੋਵੇਂ ਹਿਲਦੇ ਆ?
ਦੋਵੇਂ ਹਿਲਦੇ ਆ।
ਲਾ ਦਿਓ ਜੀ।
ਆ ਪੱਲਾ ਵੀ ਐਂ ਕਰੋ ਵੀਰ ਜੀ, ਚਿੱਟੀਆਂ ਅੱਖਾਂ ਚੰਗੀ ਤਰ੍ਹਾਂ ਰੇਲ ਫੇਰ ਕਰਦੇ ਪਹਿਲਾਂ ਮਹੀਂ ਦੇ ਨੈਣ ਨਕਸ਼ ਵਿਖਾ ਚੰਗੀ ਤਰ੍ਹਾਂ।
ਠੀਕ ਹੈ।
ਪਰ ਅਸਲ ਹੈ ਚੀਜ਼ ਮਹੀਂ।
ਹਾਂਜੀ।
ਇਹਨੂੰ ਕਹਿੰਦੇ ਕੁਆਲਿਟੀ ਵਾਲੀ।
ਠੀਕ ਹੈ ਜੀ।
ਵਧੀਆ ਪਲੇਨ ਸਿੰਗ ਵਿੱਚ ਚਪਟੀ ਸਿੰਗ ਆ ਪਤਲਾ।
ਪਤਲਾ।
ਮੀਨਾ ਚਪਟੀ ਸਿੰਗ।
ਚਪਟੀ ਸਿੰਗ ਆ ਗਿਆ, ਦੁੱਧ ਵਾਲੀ ਮੈਂਹ ਆ ਗਈ।
ਮੁੱਲ ਵੀਰ ਮਹੀਂ ਦਾ ਕਰੀਏ ਜੋ ਮਰਜ਼ੀ, ਭਾਵੇਂ ਮੁੱਲ 75, 70 ਚ ਦੋ ਛੱਡ ਦਾਂਗੇ।
70 ਦੀ ਦੋ।
ਹਾਂ ਨਾ, 65,000।
65,000 ਦੀ।
65,000।
ਲਓ ਜੀ, ਐਂਡ ਬਾਈ ਕਹਿੰਦਾ 65,000 ਦੀ ਮੈਂ ਦੇਣੀ ਆ। ਪੂਰੀ ਠੰਡੀ ਸੀਲ ਤੇ ਵਧੀਆ ਕੁਆਲਿਟੀ ਵਾਲੀ ਆ।
ਪਰ ਤੋਹਫਾ ਹੀ ਆ।
ਤੋਹਫਾ ਹੀ ਆ ਜਿਹਨੂੰ ਕਹਿੰਦੇ ਆ।
ਪਰ ਵੀਰ, 65,000 ਦੀ ਮਹੀਂ ਸਾਰੀ ਦੁਨੀਆ ਦੇ ਆਲੇ ਦੁਆਲੇ ਫੇਲੇ।
65,000 ਦੀ 10,000 ਦੀ ਮਰ ਕੱਟੀ ਜਾਂਦੀ।
ਮੈਂ ਵੀ ਮਹੀਂ ਵੀਰ ਲੱਭਦੀ ਨਹੀਂ ਆ।
65,000 ਦੀ ਕਿਤੇ ਨਹੀਂ ਮਿਲਣੀ ਵੀਰ ਜੀ।
ਇਹ ਕਈ 65 ਲਈ ਫਿਰ ਨਹੀਂ ਮਹੀਂ ਆਉਂਦੀ ਇਹੋ ਜੀ।
ਨਹੀਂ ਆਉਂਦੀ ਕਰਮਾਂ ਵਾਲੀ ਤੇ।
ਮਹੀਂ ਆ।
ਠੀਕ ਹੈ ਜੀ। ਓਕੇ ਜੀ।
ਮਹੀਂ ਮਗਰ ਪੈਸੇ ਚੁੱਕੀ ਫਿਰਦੇ ਲੋਕ।
ਉਹ ਵੀਰ ਨੂੰ ਨੌਕਰੀ ਮਿਲ ਗਈ, ਫੌਜੀ ਵੀਰ ਨੂੰ, ਤੇ ਫਿਰ ਬਾਹਰ।
ਹਾਂਜੀ, ਹਾਂਜੀ।
ਤੇ ਤਾਂ ਕਰਕੇ ਫਿਰ ਉਹਨੇ ਇੱਕੋ ਮਹੀਂ ਖੜੀ ਸੀ ਆਪਣੇ ਕੋਲ।
ਤੇ ਵੀਰ, ਜਾਨਵਰ ਤੁਹਾਨੂੰ ਪਤਾ ਗਾੜੀ ਕੰਮ ਚੱਲਣਾ, ਤਾਂ ਕਰਕੇ ਦੋ ਦੋ ਤਿੰਨ ਤਿੰਨ ਪਾਉਣ ਰੋਜ਼ ਹੀ ਡਏ ਆ।
ਠੀਕ ਆ, ਹਾਂ, ਹਾਂ, ਏਦਾਂ।
ਪਾਉਣ ਤੋਹਫੇ ਡਏ ਆ।
ਤੋਹਫੇ।
ਆ ਵੇ ਸਾਹੀਵਾਲ।
ਹੁਣ ਸੀਜ਼ਨ ਚੱਲਣ ਡਿਆ, ਝੋਨੇ ਦਾ ਵੀ ਕੰਮ ਚੱਲਣ ਦੇ, ਚਲੋ ਵਧੀਆ ਗੱਲ ਹੈ, ਬਾਹਰ ਆ।
ਆ ਜਿਹੜੀ ਗਾਂ ਆ ਨਾ।
ਵੇਖੋ ਜੀ।
ਐਦਾਂ ਹੀ ਬਿਨਾਂ ਮੰਗੇ ਤੋਂ।
100 ਚੋਂ 100 ਕੇ ਸਾਹੀਵਾਲ।
ਸਾਹੀਵਾਲ ਥੱਲੇ ਨਹੀਂ ਬਹਿਣ ਦਿੰਦੀਆਂ।
ਸਾਹੀਵਾਲ 100, ਸਾਹੀਵਾਲ ਠੰਡੀ ਗਾਂ 100 ਚੋਂ 101 ਹੁੰਦੀ ਆ।
ਪਰ ਇਹ ਕਰਮਾਂ ਵਾਲੀ ਦੇਖੋ, ਏਦਾਂ ਥੱਲੇ ਬਹਿ ਜਾਓ, ਨਹੀਂ ਤੇ ਸਾਹੀਵਾਲ ਹੱਥ ਨਹੀਂ ਲਾਉਣ ਦਿੰਦੀਆਂ, ਆਂਹਦੀਆਂ ਲੱਤ ਮਾਰਾਂਗੇ
ਫਿਰ ਚਵਾਈ ਵੀ ਮੋਟਰ ਛੱਡਤੀ ਆ।
ਵੀ ਇਹ ਜਿਹਨੂੰ ਕਹਿੰਦੇ ਨਾ ਵੱਡੀ ਫਰਿੱਜ, ਕਿੰਨੇ ਦੀ? 5 ਵਾਟ ਦੀ?
ਵੱਡੀ।
5 ਸਟਾਰ ਵਾਲੀ, 5 ਸਟਾਰ।
ਇਹ ਨਹੀਂ ਆ, ਇਹ ਜਿਹੜੇ ਕਿਤੇ ਲੱਗੀ ਕੈਂਡੀ ਵੱਡੀ।
ਕੈਂਡੀ ਆ ਜੀ, ਲੱਖ ਵਾਲੀ।
ਪਲਾਸਟਿਕ ਵਾਲੀ ਨਹੀਂ, ਦੂਜੀ।
ਪਲਾਸਟਿਕ ਵਾਲੀ ਨਹੀਂ, ਲੱਖ ਵਾਲੀ ਕੈਂਡੀ ਆ। ਹਾਂਜੀ।
ਇਹ ਤੇ ਵੇਖ ਵੀਰ, ਗਾਈ ਨੂੰ ਨਹੀਂ ਪਤਾ ਉਹ ਗਾੜੀ ਗਾਲੀ ਪਈ, ਪਰਵਾਹ ਨਹੀਂ ਕੋਈ ਕਿ।
ਤੇ ਵਧੀਆ ਠੰਡੀ ਸੇਵਾ ਕਰੇ। ਇਹ ਤੇ ਗਾਈ ਵੀ ਸਵੇਰੇ ਸਵੇਰੇ ਇੱਕ ਪੇੜਾ ਤੇ ਮੱਥਾ ਟੇਕੇ ਤੇ ਪੈਰਾਂ ਦੇ ਦੁੱਧ ਨਮਾ ਨੱਚੋ।
ਗਾਈ ਵੀਰ 100 ਚੋਂ ਇੱਕ ਦੋ ਠੰਡੀ ਹੁੰਦੀ।
ਤੇ ਬਾਅਦ ਚ ਮੱਖਣ, ਘਿਓ।
ਜਾਨ ਪੈ ਜਾਏਗੀ ਨਾ।
ਮੱਖਣ ਤੇ ਕੱਢਦੀ ਪੂਰਾ, ਸੰਘਣਾ ਦੁੱਧ ਆ ਮੱਝਾਂ ਵਾਂਗੂ।
ਪੂਰੀ ਜਾਨ ਆ ਜਾਏਗੀ ਫੁੱਟਦੀ ਜੇ।
ਹੁਣ ਗਾਈ ਕੋ ਕੱਲੇ ਕੋਈ ਵੰਡ ਨਹੀਂ।
ਵੰਡ ਨਹੀਂ ਪੱਠਿਆਂ ਦੀ।
ਐਦਾਂ ਬੰਦਾ ਪੱਠਿਆਂ ਦੁੱਧ, ਉਹ ਕਹਿੰਦਾ ਵੀ ਖਾਣ ਪੀਣ ਜੋਗਾ ਦੁੱਧ ਘਰ ਰੱਖੀਦਾ ਸੀ।
ਹਾਂਜੀ, ਹਾਂਜੀ।
ਦੂਜੀ ਵਹਿੜ ਸੂ ਗਈ ਆ।
ਠੀਕ ਹੈ, ਵੇਖੋ ਜੀ।
ਤੇ 16 ਕਿਲੋ ਦੁੱਧ ਆ ਹੁਣ।
ਓਕੇ ਜੀ।
ਹੁਣ ਗਾਂ ਕੋ 16 ਕਿਲੋ ਦੁੱਧ ਆ ਵੀਰ। ਹਾਂ। ਪੂਰੀ ਸੇਵਾ ਕਰੋ ਤੇ 20 ਕਿਲੋ ਗਾਂ ਨੇ ਦੁੱਧ ਦੇਣਾ।
ਸਹੀ ਗੱਲ ਜੀ।
ਚਵਾ ਬੜਾ ਪੋਲਾ।
ਦੇਖੋ ਜੀ, ਬਹੁਤ ਵਧੀਆ ਲੇਵੇ ਕੁਆਲਿਟੀ ਵਾਲੀ ਆ। ਨਾਲੇ ਭਾਈ ਤੁਹਾਨੂੰ ਹਰ ਪਰਖੀ ਵੀ ਆ, ਹਰ ਕੋਈ ਸਿਆਣਾ ਆ ਵੀ ਇਹ ਚੀਜ਼ਾਂ ਬੜੀਆਂ ਘੱਟ ਮਿਲਦੀਆਂ ਹੁਣ ਇਸ ਸਮੇਂ ਦੇ ਵਿੱਚ, ਤੇ ਜੇ ਮਿਲਣ ਤੇ ਬਹੁਤ ਟੌਪ ਕਲਾਸ ਮਿਲਦੀਆਂ ਆ।
ਪਰ ਇਹ ਦੁਨੀਆ ਤੇ ਇੱਕੋ ਹੀ ਆ ਐਡੀ ਗਾਵਾਂ ਅਸੀਂ ਵੀ ਬੜੀਆਂ ਵੇਚੀਆਂ।
ਹਾਂ, ਵੇਖੋ ਜੀ। ਠੀਕ ਹੈ ਜੀ।
ਪਰ ਸਾਹੀਵਾਲ ਗਾਂ ਇਹ ਅਸਲ ਚੀਜ਼ ਇੱਕੋ ਹੀ।
ਵਧੀਆ ਸਾਹੀਵਾਲ, ਠੰਡੀ ਸੀਲ, ਬਹੁਤ ਕਰਮਾਂ ਵਾਲੀ। ਤੇ ਲੈ ਜਾਓ ਬਾਈ ਜੀ, ਲੈ ਜਾਓ। ਬਹੁਤ ਕਰਮਾਂ ਵਾਲੀ ਆ, ਬੱਚੇ ਦਾ ਕਰਦੀ ਆ। ਦੇਖੋ ਲੇਵਾ ਦੇ ਨਜ਼ਾਰੇ ਬਣੇ ਪਏ ਲੇਵੇ ਵਾਲੇ ਦੇ।
ਲੇਵਾ ਫਿਰ ਵੀਰ ਦੁੱਧ ਵਾਲੀ ਸਾਰੀ। ਦੁੱਧ 18-20 ਕਿਲੋ ਦੁੱਧ ਗਾਂ ਨੇ ਭਰਨਾ, ਜੇ ਕੋਈ ਚੰਗਾ ਵੀਰ ਸੇਵਾ ਵਾਲਾ।
ਚੰਗੀ ਸੇਵਾ ਕਰੇ, ਵਧੀਆ ਵੰਡ ਵੜੇਵਾਂ ਵੱਜੇ ਵੱਜੇ ਇਹਨੂੰ ਨਾ।
ਚੰਗੀ ਸੇਵਾ ਵਾਲਾ ਵੀਰ ਲੈ ਗਿਆ, ਦੁੱਧ 20 ਕਿਲੋ ਵੈੜ ਦੇ।
ਠੀਕ ਆ, ਓਕੇ ਜੀ।
ਜਿਹੜੀ ਗੱਲ। ਇਹ ਗਾਂ ਦੇ ਕੱਦ ਤੇ ਨਾ ਜਾਵੇ, ਇਹਦੇ ਗੁਣ ਵੇਖੇ ਕੀ ਆ।
ਠੀਕ ਆ ਬਾਈ।
ਅਸਲ ਜੇ ਗਾਈ ਸਾਰੀ ਅਸਲ ਜੀ।
ਵੇਖੋ ਜੀ, ਕੁਆਲਿਟੀ, ਕੁਆਲਿਟੀ।
ਕੁਆਲਿਟੀ ਸਿਰਾ ਜੀ।
ਠੰਡੀਆਂ ਕਹਿੰਦੇ ਜਿਹੜੀਆਂ ਸਾਹੀਵਾਲ ਉਹ ਆ।
ਇਹ ਪੂਰੀ ਸਿਰਾ ਗਾਈ ਆ।
ਤੇ ਬਾਈ ਜੀ, ਇਹ ਨਗੀਨੇ ਫਿਰ ਤੁਸੀਂ ਕੱਢ ਲਿਆਉਂਦੇ ਜੇ ਵਧੀਆ।
ਲਿਆਉਣੇ ਪੈਂਦੇ ਫਿਰ।
ਮੈਂ ਨਾ ਵੀ ਟੌਪ ਤੋਂ ਟੌਪ ਦੇ ਨੇ। ਅਜੇ ਸਾਡਾ ਟਾਈਮ ਨਹੀਂ ਲੱਗਣ ਡਿਆ ਬੜੀ ਬੜੀ ਦੂਰ ਜਾਣ ਦਾ।
ਠੀਕ ਹੈ ਜੀ।
ਭੈਣ ਭਰਾ ਇੰਨਾ ਕੁ ਮਾਣ ਕਰਦੇ ਆ ਨਾ।
ਤੇ ਵੱਛਾ ਮਗਰ?
ਹੁਣ ਇੱਕ ਮਹੀਂ ਅੱਜ 8 ਦਿਨ ਹੋ ਗਏ ਫੋਨ ਆਉਂਦੇ ਆ।
ਠੀਕ ਹੈ। ਹਾਂਜੀ।
ਉਥੋਂ ਸ਼ਾਟ ਪਾਵਾਂਗੇ, ਐ ਤਾਰਾਂ ਦੇ ਨਾਲ ਮੀਣੀ ਮਹੀਂ ਢੁੱਕੀ ਤਿਆਰ ਖਲੋਤੀ।
ਬਾਰਡਰ ਨਾਲ। ਠੀਕ ਹੈ।
ਤੇ ਜਿਹੜੀ ਗੱਲ ਭੈਣ ਭਰਾ ਮਾਣ ਕਰਦੇ, ਕਿਸੇ ਵੇਲੇ ਨਹੀਂ ਆਇਆ ਜਾਂਦਾ।
ਨਹੀਂ ਆਇਆ ਜਾਂਦਾ, ਟਾਈਮ ਕੱਢ ਕੇ ਜ਼ਰੂਰ ਪਹੁੰਚਿਆ ਕਰੋ। ਦੱਸੋ ਬਾਈ ਜੀ ਫਿਰ।
ਵੀਰ ਬਿਲਕੁਲ ਜਾਇਜ਼।
ਹਾਂਜੀ।
ਮੁੱਲ ਕਰੀਦਾ ਭਾਵੇਂ ਕਰਾਂ 60,000।
ਹਾਂਜੀ।
ਇਹ ਪਰ ਅਸਲ ਚੀਜ਼ ਜੇ।
ਹਾਂਜੀ।
ਤੇ 55,000 ਦੀ ਗਾਂ।
55 ਦੀ?
ਐਂਡ ਹਾਂ ਨਾ 50,000 ਦੀ।
50,000 ਦੀ।
ਲਓ ਜੀ, 50,000 ਦੀ ਬਾਈ ਕਹਿੰਦੇ ਦਵਾਂਗੇ ਵੈੜ। ਬਹੁਤ ਸੋਹਣੀ, ਬੈਸਟ ਬੈਸਟ ਹੈ ਕਹਿ ਸਕਦੇ ਆ ਵੀ ਜਿੰਨੀਆਂ ਹੀ ਸਿਫਤਾਂ ਕਰ ਲਓ ਉਨੀਆਂ ਥੋੜੀਆਂ ਆ।
ਪੰਜੇ ਉਂਗਲਾਂ ਦੇ ਬਰਾਬਰ ਜਿਹਨੂੰ ਇਹਦੀਆਂ ਬਰਾਬਰ ਆ।
ਬਰਾਬਰ ਆ।
ਜਿਹੜਾ ਭਰਾ ਲੈ ਗਿਆ ਨਾ ਸਿਰਾਜ।
ਵੇਖੋ ਬਾਈ ਹੁਣੀ ਥੱਲੇ ਉਹਦੀ ਕਦੀ ਕੁਝ ਕਦੀ ਕੁਝ ਕਰੀ ਜਾਂਦੇ ਆ ਤੇ ਆ।
ਪਰ ਦੂਜੀ ਪਾਸੇ ਬਹਿ ਜਾਓ।
ਠੰਡੀ ਸੀਲ ਵੈੜ।
ਇਹਦੀ ਬਰਫ ਕਸ਼ੀ ਨਹੀਂ ਲੱਗਦੀ।
ਵੇਖੋ ਜੀ, ਸਹੀ ਗੱਲ ਹੈ, ਦੁੱਧ ਵੀ ਬਹੁਤ ਕਹਿੰਦੇ ਬੈਸਟ ਹੁੰਦਾ ਪੀਣ ਵਾਸਤੇ।
ਇਹ ਬਰਫ ਵਾਲਾ ਗੋਲਾ ਹਿਸਾਬ ਨਾਲ।
ਬਰਫ ਵਾਲਾ ਗੋਲਾ ਹਨਾ।
ਬਹੁਤ ਜ਼ਿਆਦਾ ਦੋਵੇਂ ਡੰਗਰ ਆ ਵੀਰੇ, ਜਿਹੜੀ ਗੱਲ ਆ, ਇਹ 1,15,000 ਦੇ ਦੋਵੇਂ ਡੰਗਰ ਬਣਦੇ ਆ।
ਹਾਂਜੀ।
ਇਹ ਜਿਹੜਾ ਵੀਰ ਭਰਾ ਲੈ ਗਿਆ ਨਾ ਇੱਕ 15 ਖਰਚ ਕੇ, ਹਾਂ, ਦੋਵੇਂ ਡੰਗਰ, ਤੇ ਉਹਨੂੰ ਡਬਲ ਫਾਇਦਾ ਹੋਣਾ ਆ।
ਡਬਲ ਫਾਇਦਾ ਨਾ, ਮਹੀਂ ਵੀ ਡਬਲ ਪਾਣੀ ਹੈ, ਗਾਈ ਜਿੰਨੇ ਦੀ ਗਾਈ ਇਹ ਹੋਣੇ ਆ, ਇੰਨੇ ਦੀ ਗਾਈ ਸਿਆਲ ਚ ਵਿਕਣੀ ਆ।
ਇੱਕ 15 ਦੀ ਸੱਜਣ ਮਹੀਂ ਕੱਲੀ ਵਿਕਣੀ ਗਾਂ ਆਉਣ ਵਾਲੇ ਟਾਈਮ ਨੂੰ।
ਠੀਕ ਹੈ ਜੀ।
ਅਸਲ ਚੀਜ਼ ਹੈ, ਦੁੱਧ ਚੋਣਾ ਫ੍ਰੀ, 12 ਕਿਲੋ ਹੁਣ ਮਹੀਂ।
12 ਕਿਲੋ ਦੁੱਧ ਆ ਤੇ ਵੈੜ ਉਦਾਂ ਤੁਹਾਨੂੰ ਪਤਾ ਵੀ ਹਰ ਇੱਕ ਚੀਜ਼ ਵੀ ਵਧੀਆ ਕੁਆਲਿਟੀ ਆ ਇਹਦੇ ਵਿੱਚ।
ਜਿਹੜੀ ਗੱਲ ਹੈ, ਦੋਵੇਂ ਨਗੀਨੇ ਟੌਪ ਦੇ।
ਟੌਪ ਦੇ ਵਧੀਆ।
ਸਾਰੇ ਸਿਰਾ।
ਪਾਸ।
ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਦਿਲੋਂ ਧੰਨਵਾਦ।
ਧੰਨਵਾਦ ਜੀ। ਐਡਰੈਸ ਬੋਲ ਦਿਓ ਬਾਈ ਜੀ।
ਫੋਨ ਨੰਬਰ ਵੀਰ ਜੀ ਹੈਗਾ ਜੇ 8427407053।
ਹਾਂਜੀ।
ਨਾਮ Mana ਤੇ ਪਿੰਡ ਹਾਂਜੀ।
ਪਿੰਡ ਭੋਮਾ। ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤੇ ਬਾਈਆਂ ਨੂੰ ਵੱਧ ਤੋਂ ਵੱਧ ਪਿਆਰ ਕਰਿਓ। ਉਧਰ ਵੇਖੋ ਲੜ ਮਾੜੇ ਹੁੰਦੇ ਆ।
ਮਾਲ ਡੰਗਰ ਤੇ ਵਧੀਆ ਤੋਂ ਵਧੀਆ।
ਠੀਕ ਹੈ ਜੀ।
ਹੁੰਦਾ।
ਹਾਂਜੀ।
ਹਾਂਜੀ ਹਾਂਜੀ।
ਵਧੀਆ ਕਰਿਆ ਕਰੋ ਵੀ ਲਾਈਕ, ਕਮੈਂਟ, ਸ਼ੇਅਰ। ਠੀਕ ਹੈ ਜੀ।
ਵੀਰ, ਜਾਨਵਰ ਆਪਣੇ ਕੋਲ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਹਰ ਤਰ੍ਹਾਂ ਦਾ ਹੁੰਦਾ।
ਠੀਕ, ਹਰ ਤਰ੍ਹਾਂ ਦਾ ਹੁੰਦਾ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।